ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਆਪਾਂ Handwork ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੇ ਸੂਟ ਸਾਰੇ ਪਾਰਟੀ ਵੇਅਰ ਸੂਟ ਰਹਿਣਗੇ, ਸਾਰੇ ਇੱਕ ਤੋਂ ਇੱਕ ਵੱਧ ਕੇ ਸੋਹਣੇ ਸੂਟ ਨੇ। ਤੇ ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ 7888350233। ਇਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰਾਈਸ ਲੈ ਲਿਆ ਕਰੋ। ਫਾਈਨਲ ਆਰਡਰ ਲਈ ਮੈਨੂੰ ਕਾਲ ਲਾ ਲਿਆ ਕਰੋ, ਹਨਾ। ਤੇ ਪ੍ਰਾਈਸ ਲੈਣ ਲਈ ਪਲੀਜ਼ WhatsApp ਤੇ ਮੈਸੇਜ ਹੀ ਕਰਿਆ ਕਰੋ। ਆਪਣੀ ਜਿਹੜੀ ਇਹ ਬੁਟੀਕ ਆ ਜਗਰਾਉਂ ਸ਼ਹਿਰ ਦੇ ਵਿੱਚ ਆ, ਮੇਨ ਰੈਕੋਟ ਵਾਲੀ ਰੋਡ ਦੇ ਉੱਪਰ ਆ। ਬਹੁਤ ਭੈਣਾਂ ਪੁੱਛਦੀਆਂ ਨੇ ਵੀ ਬੁਟੀਕ ਕਿੱਥੇ ਆ, ਜਗਰਾਉਂ ਸ਼ਹਿਰ ਦੇ ਵਿੱਚ ਆ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ। ਇਹ ਹੈਗਾ ਨੇਵੀ ਬਲੂ ਕਲਰ ਦੇ ਵਿੱਚ ਸੂਟ ਬਣਿਆ, ਬਹੁਤ ਹੀ ਸੋਹਣਾ ਜਿਹਾ ਸੂਟ ਬਣਿਆ ਹੈ। ਬੜੀ ਸੋਹਣੀ ਇਹਦੀ ਨੈਕ ਲਾਈਨ ਬਣੀ ਹੋਈ ਹੈ ਤੇ ਚਾਕ ਘੇਰੇ ਦਾ ਕੰਮ ਰਹੇਗਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੂਜ਼ ਫਿਟਿੰਗ ਦੇ ਵਿੱਚ ਜਿਵੇਂ ਭੈਣ ਨੇ ਸੂਟ ਰੈਡੀ ਕਰਵਾਇਆ, ਨੈਕ ਦੇ ਉੱਪਰ ਵਰਕ ਹੋਇਆ ਹੈ ਇਹਦੇ। ਬਹੁਤ ਹੀ ਸੋਹਣੀ ਜਿਹੀ ਨੈਕ ਬਣੀ ਹੋਈ ਆ ਤੇ ਸਲੀਵਸ ਦੇ ਉੱਪਰ ਬਾਰਡਰ ਰਹੇਗੀ। ਬਹੁਤ ਹੀ ਪਿਆਰੀ ਜਿਹੀ ਬਾਰਡਰ ਜਿਹੜੀ ਸਲੀਵਸ ਦੇ ਉੱਪਰ ਆ ਤੇ ਚਾਕ ਘੇਰੇ ਦਾ ਕੰਮ ਰਹੇਗਾ ਇਹਦੇ ਵਿੱਚ। ਬਹੁਤ ਹੀ ਸੋਹਣਾ, ਜਿਵੇਂ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਦੇ ਵਿੱਚ ਹਲਕਾ ਜਿਹਾ ਚਾਕ ਘੇਰੇ ਦਾ ਕੰਮ ਤੇ ਨਾਲ ਸਲਵਾਰਾਂ ਦੇ ਪੌਂਚਿਆਂ ਦੇ ਉੱਪਰ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਲੱਗ ਰਿਹਾ ਸੂਟ ਬਣਿਆ ਹੋਇਆ ਤੇ ਸਲਵਾਰ ਦੇ ਵਿੱਚ ਆਪਾਂ ਪੂਰੀ ਦੇ ਵਿੱਚ ਬੂਟੀ ਦਿੱਤੀ ਹੋਈ ਆ। ਦੇਖ ਸਕਦੇ ਹੋ, ਫਰਸ਼ੀ ਸਲਵਾਰ ਹੈਗੀ, ਵਿੱਚ ਸਾਰੀ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣੀ ਹੈ ਜਿਹੜੀ ਹੈਗੀ ਬੂਟੀ ਆ ਵਿੱਚ ਪਾਈ ਹੋਈ। ਬਹੁਤ ਹੀ ਸੋਹਣਾ ਲੱਗਦਾ ਇਹ ਸੂਟ ਬਣਿਆ ਹੋਇਆ। Navy blue, dark navy blue ਆ ਇਹ। ਤੇ ਨਾਲ ਜਿਹੜਾ ਦੁਪੱਟਾ ਰਹੇਗਾ ਪਿਓਰ ਚਨੌਨ ਦਾ ਦੁਪੱਟਾ, ਲੇਸ ਲਾ ਕੇ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਵਾ। ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ ਸੂਟ ਦੇ ਉੱਪਰ। ਚਾਕਾਂ ਦੀ ਜਿਹੜੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ। ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ ਤੇ ਬਹੁਤ ਹੀ ਸੋਹਣਾ ਕੰਮ ਹੋਇਆ ਹੈ ਸੂਟ ਦੇ ਵਿੱਚ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ ਨਾ। ਤੇ ਬੜਾ ਹੀ ਸੋਹਣਾ ਸੂਟ ਬਣਿਆ, ਸੈਮੀ ਕਰੇਪ ਦੇ ਵਿੱਚ ਸੂਟ ਰਹੇਗਾ ਇਹ। ਤੁਸੀਂ ਪਿਓਰ 'ਚ ਵੀ ਬਣਵਾ ਲਓ ਜਾਂ ਕਿਸੇ ਵੀ ਹੋਰ ਸਟੱਫ ਦੇ ਵਿੱਚ ਬਣਵਾਉਣਾ ਚਾਹੁੰਦੇ ਹੋ ਤੇ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਆ, ਦੇਖ ਸਕਦੇ ਹੋ ਨਾ। ਨੈਕ ਵੀ ਬਹੁਤ ਸੋਹਣੀ ਬਣੀ ਹੋਈ ਆ, ਗੋਲ ਦੇ ਵਿੱਚ ਵੀ ਸ਼ੇਪ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ ਵਾ। ਹਾਂਜੀ, ਬਹੁਤ ਹੀ ਸੋਹਣਾ ਸੂਟ ਰਹੇਗਾ, ਪਿਓਰ ਰਾਅ ਸਿਲਕ ਦੇ ਵਿੱਚ ਸੂਟ ਆ ਇਹ ਬਣਿਆ ਹੋਇਆ। ਬਹੁਤ ਹੀ ਸੋਹਣਾ ਘੇਰੇ ਦਾ ਕੰਮ ਤੇ ਵਿੱਚ ਆਪਾਂ ਬਹੁਤ ਹੀ ਪਿਆਰਾ ਜਿਹਾ ਥ੍ਰੈਡ ਜਿਹੜਾ ਪੀਚ ਕਲਰ ਦਾ ਯੂਜ਼ ਕੀਤਾ, ਕਾਪਰ ਐਂਟੀਕ ਕਲਰ ਇਹਦੇ ਵਿੱਚ ਯੂਜ਼ ਕੀਤਾ ਹੋਇਆ ਵਾ। ਤੇ ਨਾਲ ਸਾਰੇ ਦੇ ਵਿੱਚ ਆਪਾਂ ਦਿੱਤੀ ਹੋਈ ਹੈ ਬੂਟੀ, ਦੇਖ ਸਕਦੇ ਨਾਲ ਬੂਟੀ ਤੇ ਸਲੀਵਸ ਦੇ ਉੱਪਰ ਸੇਮ ਬਾਰਡਰ। ਪਿਓਰ ਰਾਅ ਸਿਲਕ ਦੇ ਵਿੱਚ ਬਣਿਆ। ਤੁਸੀਂ ਇਹਨੂੰ ਆਪਣੀ ਚੋਇਸ ਦੇ ਕਿਸੇ ਵੀ ਸਟੱਫ ਤੇ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ ਇਹਨੂੰ ਕਰਵਾ ਸਕਦੇ ਹੋ। ਨਾਲ ਬਣੀ ਹੋਈ ਆ ਸਲਵਾਰ, ਉਹ ਵੀ ਰਾਅ ਸਿਲਕ ਦੇ ਵਿੱਚ ਹੀ ਆ ਤੇ ਬਹੁਤ ਹੀ ਸੋਹਣਾ ਜਿਹਾ ਇਹਦਾ ਦੁਪੱਟਾ ਬਣਿਆ ਹੋਇਆ ਵਾ। ਦੁਪੱਟੇ ਤੇ ਆਪਾਂ ਫੋਰ ਸਾਈਡਡ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਫੋਰ ਸਾਈਡ ਸੇਮ ਵਰਕ ਆਪਾਂ ਦੁਪੱਟੇ ਤੇ ਦਿੱਤਾ ਹੈ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ ਸੂਟ ਦੇ ਉੱਪਰ। ਨਿੱਕੀ ਨਿੱਕੀ ਬੂਟੀ ਦੇ ਵਿੱਚ ਆਪਾਂ ਸਾਰੇ ਦੁਪੱਟੇ ਤੇ ਦਿੱਤੀ ਹੋਈ ਆ ਤੇ ਫਿਨਿਸ਼ਿੰਗ ਜਿਹੜੀ ਆਪਾਂ ਟਿਸ਼ੂ ਤੇ ਚੰਪਾ ਲੇਸ ਲਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਪਿਓਰ ਰਾਅ ਸਿਲਕ ਦੇ ਵਿੱਚ ਇਹ ਸੂਟ ਦਾ ਸਟੱਫ ਰਹੇਗਾ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸੂਟ ਵੀ ਇਹਨਾਂ ਦਾ ਹੀ ਰਹੇਗਾ। ਇਹ ਵੀ ਸਲਵਾਰ ਸੂਟ ਬਣਿਆ ਹੋਇਆ, ਬਹੁਤ ਹੀ ਸੋਹਣਾ ਕਲਰ ਹੈ, ਲਾਈਟ ਜਿਵੇਂ ਆਪਾਂ ਕਹਿ ਦਿੰਦੇ ਆ ਬਦਾਮੀ ਜਿਹਾ ਸ਼ੇਡ ਹੈ ਨਾ, ਉਦਾਂ ਦਾ ਸ਼ੇਡ ਆ, ਉਸ ਤੋਂ ਵੀ ਲਾਈਟ ਆ ਇਹ। ਬਹੁਤ ਹੀ ਸੋਹਣਾ ਜੀ ਦੇਖ ਸਕਦੇ ਹੋ, ਘੇਰੇ ਦਾ ਕੰਮ ਰਹੇਗਾ, ਵਿੱਚ ਸਾਰੇ ਬੂਟੀ। ਇਹ ਭੈਣ ਨੇ ਆਪਣੀ ਮਦਰ ਲਈ ਸੂਟ ਰੈਡੀ ਕਰਵਾਏ ਨੇ। ਘੇਰੇ ਦਾ ਕੰਮ, ਵਿੱਚ ਸਾਰੇ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਜਿਵੇਂ ਇਹ ਵੀ ਸੈਮੀ ਸਿਲਕ ਦੇ ਵਿੱਚ ਸੂਟ ਬਣਿਆ ਹੋਇਆ। ਇਹਦੇ ਨਾਲ ਵੀ ਆਪਾਂ ਸਲਵਾਰ ਰੈਡੀ ਕੀਤੀ ਆ। ਇਹਦੇ ਉੱਪਰ ਤੱਕ ਬੂਟੀ ਦਿੱਤੀ ਹੋਈ ਆ, ਕਿਉਂਕਿ ਜਦੋਂ ਆਪਣੇ ਮਦਰ ਸਿਰ ਤੇ ਦੁਪੱਟਾ ਲੈ ਲੈਂਦੇ ਆ ਤਾਂ ਨੈਕ ਦੇ ਉੱਪਰ ਵਰਕ ਨਹੀਂ ਕਰੀਦਾ ਉਹਨਾਂ ਦੇ, ਹਨਾ, ਕਿਉਂਕਿ ਲੁਕ ਜਾਂਦਾ ਦੁਪੱਟੇ ਦੇ ਵਿੱਚ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਇਹ ਸੂਟ ਰੈਡੀ ਹੋਇਆ। ਨਿੱਕੀ ਨਿੱਕੀ ਬੂਟੀ ਵਿੱਚ ਦਿੱਤੀ ਹੋਈ ਆ ਸਾਰੇ ਦੇ ਵਿੱਚ ਤੇ ਘੇਰੇ ਤੇ ਸਲੀਵਸ ਦੇ ਉੱਪਰ ਵਰਕ ਦਿੱਤਾ ਹੋਇਆ ਵਾ। ਸਲਵਾਰ ਇਹਦੇ ਨਾਲ ਹੈਵੀ ਸਲਵਾਰ ਰਹੇਗੀ ਤੇ ਦੁਪੱਟਾ ਉਹ ਵੀ ਫੋਰ ਸਾਈਡ ਵਰਕ ਵਾਲਾ ਬਣਿਆ ਹੋਇਆ ਇਹਦਾ। ਬਹੁਤ ਹੀ ਸੋਹਣਾ ਜਿਹਾ ਵੀ ਯੂਨੀਕ ਪੀਸ ਜਿਹਾ ਬਣ ਗਿਆ। ਇਹ ਭੈਣ ਨੇ ਇਹ ਵੀ ਆਪਣੀ ਮਦਰ ਲਈ ਰੈਡੀ ਕਰਵਾਇਆ। ਉਹਨਾਂ ਦੇ ਵਿਆਹ ਦਾ ਫੰਕਸ਼ਨ ਆ, ਉਹਦੇ ਵਿੱਚ ਉਹਨਾਂ ਨੇ ਆਪਣੀ ਮਦਰ ਲਈ ਸੂਟ ਰੈਡੀ ਕਰਵਾਇਆ। ਬਹੁਤ ਹੀ ਸੋਹਣਾ ਇਹ ਸੂਟ ਰੈਡੀ ਹੋਇਆ। ਪਿਓਰ ਚਨੌਨ ਦਾ ਦੁਪੱਟਾ, ਸੈਮੀ ਸਿਲਕ ਦੇ ਵਿੱਚ ਇਹ ਆਪਾਂ ਸੂਟ ਉਹਨਾਂ ਦਾ ਰੈਡੀ ਕੀਤਾ ਵਾ। ਤੇ ਵਿੱਚ ਆਪਾਂ ਸਾਰੇ ਦੇ ਵਿੱਚ ਜਿਵੇਂ ਦੁਪੱਟੇ ਦੇ ਵਿੱਚ ਨਾ ਛੋਟੀ ਛੋਟੀ ਛਿੱਪੀ ਦੀ ਬਿੰਦੀ ਲਾਈ ਹੋਈ ਆ, ਕਿਉਂਕਿ ਉਹਦੇ ਨਾਲ ਹੈਵੀ ਲੁੱਕ ਹੋ ਜਾਂਦੀ ਆ। ਉਹਦੇ ਵਿੱਚ ਆਪਾਂ ਵੱਡੀ ਬੂਟੀ ਪਾਤੀ ਆ ਤੇ ਬਿਲਕੁਲ ਡਾਟਸ ਆਪਾਂ ਛਿੱਪੀ ਦੀਆਂ ਦਿੱਤੀਆਂ ਹੋਈਆਂ ਨੇ। ਬਹੁਤ ਹੀ ਸੋਹਣੀ ਜਿਵੇਂ ਇਹਦੀ ਵੀ ਫਿਨਿਸ਼ਿੰਗ ਕੀਤੀ ਆ, ਬਰੀਕ ਜਿਹੀ ਲੇਸ ਲਗਾ ਕੇ ਨਾਲ ਟਿਸ਼ੂ ਐਡ ਕਰਕੇ ਆਪਾਂ ਉਹਦੀ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਆ। ਚਾਕਾਂ ਦੀ ਫਿਨਿਸ਼ਿੰਗ ਆਪਾਂ ਪਾਈਪਿੰਗ ਲਾ ਕੇ ਹੀ ਕੀਤੀ ਹੋਈ ਆ, ਟਿਸ਼ੂ ਫਿਨਿਸ਼ਿੰਗ ਨਹੀਂ ਕੀਤੀ। ਤੁਸੀਂ ਜਿੱਦਾਂ ਵੀ ਮਤਲਬ ਕਰਵਾਉਣਾ ਚਾਹੁੰਦੇ ਆ, ਆਪਾਂ ਉਸ ਦੇ ਹਿਸਾਬ ਨਾਲ ਤੁਹਾਨੂੰ ਕਰਕੇ ਦੇ ਸਕਦੇ ਹਾਂ, ਹਨਾ। ਦੇਖ ਸਕਦੇ ਹੋ ਪੂਰੇ ਘੇਰੇ ਦੇ ਵਿੱਚ ਵਰਕ ਦਿੱਤਾ ਹੋਇਆ। ਕਲਰ ਬਹੁਤ ਹੀ ਸੋਹਣਾ ਤੇ ਡਿਫਰੈਂਟ ਕਲਰ ਆ, ਨਿਊ ਸ਼ੇਡ ਰਹੇਗਾ ਇਹ। ਪੂਰੀ ਬਾਰਡਰ ਘੇਰੇ ਦੇ ਵਿੱਚ ਵਿੱਚ ਸਾਰੇ ਬੂਟੀ ਰਹੇਗੀ ਤੇ ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਹੋਇਆ ਨੈਕ ਦੇ ਉੱਪਰ। ਰਾਊਂਡ ਨੈਕ ਬਣੀ ਹੋਈ ਆ, ਨੈਕ ਦੇ ਉੱਪਰ ਵਰਕ ਦਿੱਤਾ ਹੋਇਆ ਤੇ ਸਲੀਵਸ ਦੇ ਉੱਪਰ ਵਰਕ ਕੀਤਾ ਹੋਇਆ। ਸੇਮ ਬਾਰਡਰ ਜਿੱਦਾਂ ਆਪਾਂ ਫਰੰਟ ਤੇ ਕਰਦੇ, ਉਦਾਂ ਹੀ ਬੈਕ ਦੇ ਵਿੱਚ ਕੀਤਾ ਹੋਇਆ। ਬਹੁਤ ਹੀ ਸੋਹਣਾ ਦਬਕਾ ਤੇ ਪਰਲ ਵਗੈਰਾ ਲਗਾ ਕੇ ਆਪਾਂ ਬਹੁਤ ਹੀ ਪਿਆਰਾ ਜਿਹਾ ਪੀਸ ਇਹ ਰੈਡੀ ਕੀਤਾ। ਦੇਖ ਸਕਦੇ ਹੋ ਬਹੁਤ ਹੀ ਸੋਹਣੀ ਇਹਦੀ ਫਲੇਅਰ ਬਣੀ ਹੋਈ ਆ, ਬਿਲਕੁਲ ਲਹਿੰਗੇ ਤਰ੍ਹਾਂ ਲੱਗੂਗਾ। ਨਾਲ ਆਪਾਂ ਇਹਨਾਂ ਦੇ ਪਲਾਜ਼ੋ ਰੈਡੀ ਕੀਤੇ ਹੋਏ ਆ, ਪੈਂਟ ਪਲਾਜ਼ੋ, ਤੇ ਬਹੁਤ ਜਿਹੜੀ ਫਿਨਿਸ਼ਿੰਗ ਕੀਤੀ ਆ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ, ਹਨਾ। ਸੈਮੀ ਰਾਅ ਸਿਲਕ ਦੇ ਵਿੱਚ ਇਹ ਜਿਹੜਾ ਹੈਗਾ ਆਪਣਾ ਡਰੈਸ ਰੈਡੀ ਹੋਈ ਆ। ਬਹੁਤ ਹੀ ਸੋਹਣਾ ਜਿਵੇਂ ਇਹਦਾ ਡਰੈਸ ਦਾ ਕਲਰ ਆ, ਚਨੌਨ ਦਾ ਦੁਪੱਟਾ ਰਹੇਗਾ ਤੇ ਪਲਾਜ਼ੋ ਦੀ ਆਪਾਂ ਪੌਂਚਿਆਂ ਦੇ ਉੱਪਰ ਵਰਕ ਦਿੱਤਾ ਹੋਇਆ। ਦੇਖ ਸਕਦੇ ਹੋ ਪਲਾਜ਼ੋ ਦੇ ਆਪਾਂ ਪੌਂਚਿਆਂ ਦੇ ਉੱਪਰ ਵਰਕ ਦਿੱਤਾ ਹੋਇਆ ਤੇ ਜਿਹੜਾ ਰਹੇਗਾ ਦੁਪੱਟਾ ਉਹ ਚਨੌਨ ਦਾ, ਫੋਰ ਸਾਈਡ ਉਹਦੇ ਵਰਕ ਕੀਤਾ ਹੋਇਆ। ਦੇਖ ਸਕਦੇ ਹੋ ਫੋਰ ਸਾਈਡ ਵਰਕ ਰਹੇਗਾ। ਬਹੁਤ ਹੀ ਸੋਹਣੀ ਆਪਾਂ ਲੇਸ ਲਾ ਕੇ ਉਹਦੀ ਫਿਨਿਸ਼ਿੰਗ ਕੀਤੀ ਆ। ਫੋਰ ਸਾਈਡ ਵਰਕ ਰਹੇਗਾ, ਟਿਸ਼ੂ ਲਾ ਕੇ ਨਾਲ ਆਪਾਂ ਇੱਕ ਲੇਸ ਐਡ ਕੀਤੀ ਹੋਈ ਆ ਤੇ ਬਹੁਤ ਹੀ ਸੋਹਣਾ ਵਿੱਚੋਂ ਆਪਾਂ ਸਾਰਾ ਦੁਪੱਟਾ ਉਹਦਾ ਭਰਿਆ ਹੋਇਆ ਵਰਕ ਦੇ ਨਾਲ, ਛੋਟੀ ਛੋਟੀ ਡਾਟਸ ਦੇ ਕੇ ਤੇ ਨਾਲ ਵੱਡੀ ਬੂਟੀ ਦੇ ਕੇ। ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣਿਆ, ਕਲਰ ਬਹੁਤ ਹੀ ਪਿਆਰਾ ਵਾ। ਜਿਹੜੀ ਹੈਗੀ ਆਪਣੀ ਉਹ ਵੀ ਅਨਾਰਕਲੀ ਹੋਈ ਆ। ਡਿਜ਼ਾਈਨ ਬਿਲਕੁਲ ਸੇਮ ਰਹੂਗਾ ਉਹ ਅਨਾਰਕਲੀ ਦਾ, ਪਰ ਕਲਰ ਦਾ ਫਰਕ ਰਹੇਗਾ। ਕਲਰ ਡਿਫਰੈਂਟ ਰਹਿਣਗੇ ਤੇ ਵਰਕ ਸੇਮ ਰਹੇਗਾ।
ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਘੇਰੇ ਦੇ ਵਿੱਚ ਤੇ ਵਿੱਚ ਸਾਰੇ ਬੂਟੀ, ਬੜਾ ਹੀ ਪਿਆਰਾ ਜਿਹਾ ਕੰਮ ਹੋਇਆ ਹੈ। ਬਹੁਤ ਹੀ ਸੋਹਣੀ ਇਹਦੀ ਫਲੇਅਰ ਬਣਾਈ ਹੋਈ ਆ ਆਪਾਂ। ਸੇਮ ਸਟਾਈਲ ਨੈਕ ਦਾ ਰਹੇਗਾ, ਨੈਕ ਦੇ ਵਿੱਚ ਸੇਮ ਵਰਕ ਹੈ ਨਾ। ਤੇ ਇਹ ਸਾਟਨ ਡੁਪੀਅਨ ਦੇ ਵਿੱਚ ਬਣਿਆ ਹੋਇਆ ਸੂਟ ਆ। ਸਾਟਨ ਡੁਪੀਅਨ ਦੇ ਵਿੱਚ ਆਪਾਂ ਇਹਨੂੰ ਰੈਡੀ ਕੀਤਾ, ਦੇਖ ਸਕਦੇ ਹੋ। ਤੇ ਸੇਮ ਵਰਕ ਜਿੱਦਾਂ ਤੁਹਾਨੂੰ ਪਤਾ ਹੀ ਆਪਾਂ ਫਰੰਟ ਤੇ ਕਰਦੇ ਹਾਂ, ਉਦਾਂ ਹੀ ਆਪਾਂ ਬੈਕ ਤੇ ਕਰਦੇ ਹਾਂ। ਲੁੱਕ ਲਾਈਕ ਇਹ ਵੀ ਬਹੁਤ ਹੀ ਸੋਹਣੀ, ਜਿਵੇਂ ਲਹਿੰਗਾ ਟਾਈਪ ਹੀ ਕਹਿ ਲਓ ਇੱਕ ਤਰ੍ਹਾਂ ਦੀ ਅਨਾਰਕਲੀ ਰੈਡੀ ਹੋ ਗਿਆ, ਦੇਖ ਸਕਦੇ ਹੋ। ਬਹੁਤ ਪਿਆਰਾ ਜਿਵੇਂ ਇਹਦਾ ਹੈਗਾ ਸਟੱਫ ਤੇ ਬੜੀ ਸੋਹਣੀ ਆਪਾਂ ਇਹਦੀ ਫਿਨਿਸ਼ਿੰਗ ਲੇਸ ਲਾ ਕੇ ਕੀਤੀ ਆ, ਨਾਲ ਟਿਸ਼ੂ ਐਡ ਕੀਤਾ ਹੋਇਆ ਹੈ ਨਾ। ਕਲਰ ਵੀ ਬਹੁਤ ਸੋਹਣਾ ਪਿਸਤਾ ਗ੍ਰੀਨ ਜਿਹਾ ਕਲਰ ਆ ਇਹ। ਇਹਦੇ ਨਾਲ ਵੀ ਪਲਾਜ਼ੋ ਰਹੇਗਾ, ਦੇਖ ਸਕਦੇ ਹੋ ਨਾ। ਪਲਾਜ਼ੋ ਦੀਆਂ ਮੂਹਰੀਆਂ ਤੇ ਆਪਾਂ ਕੰਮ ਕੀਤਾ ਹੋਇਆ ਤੇ ਨਾਲ ਇਹਦੇ ਜਿਹੜਾ ਦੁਪੱਟਾ ਰਹੇਗਾ ਉਹ ਵੀ ਪਿਓਰ ਚਨੌਨ ਦਾ। ਇਹਦੇ ਆਪਾਂ ਫਿਨਿਸ਼ਿੰਗ ਨਹੀਂ ਕੀਤੀ, ਇਹਦੇ ਸਕੈਲਪਿੰਗ ਵਰਕ ਕੀਤਾ ਤੇ ਤੁਸੀਂ ਸਕੈਲਪਿੰਗ ਵੀ ਕਰਵਾ ਸਕਦੇ ਹੋ ਤੇ ਟਿਸ਼ੂ ਨਾਲ ਫਿਨਿਸ਼ਿੰਗ ਵੀ ਦਵਾ ਸਕਦੇ ਹੋ, ਦੇਖ ਸਕਦੇ ਹੋ। ਸੇਮ ਦੁਪੱਟਾ ਉਦਾਂ ਹੀ ਚਨੌਨ ਦਾ ਰੈਡੀ ਹੋਇਆ ਤੇ ਬੜਾ ਹੀ ਸੋਹਣਾ ਜਿਵੇਂ ਇਹਦਾ ਕਲਰ ਤੇ ਬੜਾ ਹੀ ਸੋਹਣਾ ਇਹ ਜਿਵੇਂ ਡਰੈਸ ਇਹ ਰੈਡੀ ਹੋਈ ਆ। ਹਾਂਜੀ, ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਬਹੁਤ ਹੀ ਸੋਹਣਾ ਪਿਓਰ ਕਰੇਪ ਦੇ ਵਿੱਚ ਬਣਿਆ ਹੋਇਆ, ਚਾਕ ਘੇਰੇ ਦਾ ਕੰਮ ਰਹੂਗਾ। ਬਹੁਤ ਹੀ ਪਿਆਰਾ ਜਿਹਾ ਜਿਵੇਂ ਸੂਟ ਦਾ ਸ਼ੇਡ ਰਹੇਗਾ ਇਹ ਮਜੰਟਾ ਕਲਰ ਤੇ ਚਾਕ ਘੇਰੇ ਦਾ ਕੰਮ, ਨੈਕ ਦੇ ਉੱਪਰ ਬਹੁਤ ਸੋਹਣਾ ਰਾਊਂਡ ਦੇ ਵਿੱਚ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਰਾਊਂਡ ਦੇ ਵਿੱਚ ਨੈਕ ਵਰਕ ਹੋਇਆ ਹੈ ਤੇ ਸਲੀਵਸ ਦੇ ਉੱਪਰ ਵਰਕ ਹੋਇਆ ਹੈ, ਦੇਖ ਸਕਦੇ ਹੋ। ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਦਿੱਤਾ ਗਿਆ ਵਾ। ਬਹੁਤ ਹੀ ਪਿਆਰੀ ਜਿਹੀ ਸਲੀਵਸ ਬਣੀਆਂ ਹੋਈਆਂ ਨੇ। ਪਿਓਰ ਕਰੇਪ ਦੇ ਵਿੱਚ ਇਹ ਸੂਟ ਰਹੂਗਾ, 80 ਗ੍ਰਾਮ ਕਰੇਪ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਦੱਸਦੀ ਹੋਈ ਹਾਂ ਵੀ ਆਪਾਂ ਜ਼ਿਆਦਾ ਪਿਓਰ 80 ਗ੍ਰਾਮ ਕਰੇਪ ਵਰਤਦੇ ਹਾਂ, ਹਨਾ। ਬਹੁਤ ਹੀ ਸੋਹਣਾ ਜਿਹਾ ਦੇਖ ਸਕਦੇ ਹੋ ਸੂਟ ਬਣਿਆ ਹੈ। ਸਲਵਾਰ ਤੇ ਵੀ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਸਟ੍ਰੇਟ ਜਿਹੜੀ ਇਹਦੀ ਸਲਵਾਰ ਰਹੂਗੀ, ਉਹਦੇ ਪੌਂਚਿਆਂ ਤੇ ਆਪਾਂ ਵਰਕ ਕੀਤਾ ਹੋਇਆ। ਜਿਹੜਾ ਆਪਾਂ ਸਲੀਵਸ ਦੇ ਉੱਪਰ ਬਾਰਡਰ ਦਿੱਤਾ ਨਾ, ਜਿੱਦਾਂ ਹੈਵੀ ਬਾਰਡਰ, ਉਦਾਂ ਦਾ ਹੀ ਬਾਰਡਰ ਆਪਾਂ ਸਲੀਵਸ ਦੇ ਉੱਪਰ, ਸੌਰੀ, ਸਲਵਾਰ ਦੇ ਉੱਪਰ ਦਿੱਤਾ ਹੋਇਆ। ਬਹੁਤ ਹੀ ਪਿਆਰੀ ਜਿਹੀ ਸਟ੍ਰੇਟ ਸਲਵਾਰ ਬਣੀ ਹੈ ਇਹ ਤੇ ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਨਾਲ ਵੀ ਬਣਵਾ ਸਕਦੇ ਹੋ ਉਹਨੂੰ। ਭੈਣ ਨੇ ਆਪਾਂ ਨੂੰ ਇਹਦੀ ਪਿਕਚਰ ਭੇਜੀ ਸੀ, ਆਪਾਂ ਉਹਦੇ ਹਿਸਾਬ ਨਾਲ ਹੈ ਨਾ ਉਹਨਾਂ ਦਾ ਸੂਟ ਇਹ ਰੈਡੀ ਕੀਤਾ। ਜਿਵੇਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਤੁਸੀਂ ਆਪਣੇ ਡਿਜ਼ਾਈਨ ਭੇਜ ਕੇ ਵੀ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ ਨਾ। ਬਹੁਤ ਹੀ ਸੋਹਣਾ ਜਿਹਾ ਕੰਮ ਇਹ ਸੂਟ ਦੇ ਉੱਪਰ ਹੋਇਆ ਹੈ। ਪਿਓਰ 80 ਗ੍ਰਾਮ ਕਰੇਪ ਦੇ ਵਿੱਚ ਇਹ ਭੈਣ ਦੀ ਡਾਟਰ ਦਾ ਸੂਟ ਹੈ। ਜਿਹੜੇ ਆਪਾਂ ਤੁਹਾਨੂੰ ਹੁਣ ਸੂਟ ਦਿਖਾ ਰਹੇ ਹਾਂ ਉਹਨਾਂ ਦੇ ਵਿੱਚੋਂ ਹੈ ਨਾ, ਇਹ ਭੈਣ ਦੀ ਡਾਟਰ ਦਾ ਸੂਟ ਆ। ਬਹੁਤ ਹੀ ਸੋਹਣਾ ਕਲਰ, ਹੌਟ ਪਿੰਕ ਜਿਹਨੂੰ ਆਪਾਂ ਕਹਿੰਦੇ ਨੇ, ਉਹ ਵਾਲਾ ਕਲਰ ਹੈਗਾ। ਇਸ ਕਲਰ ਦੇ ਉੱਪਰ ਸੂਟ ਸੋਹਣੇ ਵੀ ਬਹੁਤ ਲੱਗਦੇ ਆ, ਵਰਕ ਕੀਤਾ ਵੀ ਬਹੁਤ ਸੋਹਣਾ ਲੱਗਦਾ ਇਸ ਸੂਟ ਦੇ ਉੱਪਰ। ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਕੀਤਾ ਆਪਾਂ ਪਿਓਰ ਔਰਗੈਂਜ਼ਾ ਦਾ ਰੈਡੀ ਕੀਤਾ। ਹਾਂਜੀ, ਜਿਹੜਾ ਦੁਪੱਟਾ ਰਹੇਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਉਹਦੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ, ਲੇਸ ਲਾ ਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਵਿੱਚ ਸਾਰੇ ਆਪਾਂ ਜਿਵੇਂ ਉਹਦੇ ਡਾਟਸ ਛਿੱਪੀ ਦਿੱਤੀ ਹੋਈ, ਇਹਦੀ ਫਿਨਿਸ਼ਿੰਗ ਕਰਨ ਵਾਲੀ ਬਾਕੀ ਆ ਜੀ। ਵਿੱਚ ਨਾ ਥੋੜ੍ਹੇ ਜਿਹੇ ਧਾਗੇ ਕੱਟਣ ਵਾਲੇ ਆ, ਫਿਨਿਸ਼ਿੰਗ ਕਰਨ ਵਾਲੀ ਆ ਦੁਪੱਟੇ ਦੀ। ਬਹੁਤ ਹੀ ਸੋਹਣਾ ਜਿਵੇਂ ਇਹ ਦੁਪੱਟਾ ਰੈਡੀ ਹੋਇਆ ਹੈ ਪਿਓਰ ਔਰਗੈਂਜ਼ਾ ਦਾ। ਔਰਗੈਂਜ਼ਾ ਦੇ ਦੁਪੱਟੇ ਵੈਸੇ ਵੀ ਬਹੁਤ ਸੋਹਣੇ ਲੱਗਦੇ ਆ, ਜਦੋਂ ਆਪਾਂ ਕੋਈ ਵਰਕ ਵਗੈਰਾ ਕਰਾ ਲੈਂਦੇ ਆ ਨਾ, ਉਹ ਦੁਪੱਟੇ ਬਹੁਤ ਸੋਹਣੇ ਲੱਗਦੇ ਆ। ਸੌਰੀ ਵੀ ਇਹਦੀ ਫਿਨਿਸ਼ਿੰਗ ਕਰਨ ਵਾਲੀ ਆ ਤੇ ਮੈਨੂੰ ਆਏਂ ਸੀ ਵੀਡੀਓ ਇੱਕ ਵਾਰ ਬਣ ਜਾਵੇ ਕਿਉਂਕਿ ਕਲਾਇੰਟ ਆਉਣ ਵਾਲੇ ਆ ਤੇ ਫਿਰ ਅਸੀਂ ਉਹਦੀ ਫਿਨਿਸ਼ਿੰਗ ਵੀ ਕਰਨੀ ਆ। ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਪਿਆਰਾ ਜਿਹਾ ਇਹ ਸੂਟ ਰੈਡੀ ਹੋਇਆ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਰਹੇਗਾ ਇਹ ਵੀ ਬਹੁਤ ਸੋਹਣਾ ਕਾਪਰ ਜਿਹੇ ਕਲਰ ਦੇ ਵਿੱਚ ਸੂਟ ਬਣਿਆ ਹੋਇਆ ਵਾ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਘੇਰੇ ਦੇ ਵਿੱਚ ਵਰਕ ਹੋਇਆ। ਸੌਰੀ, ਥੋੜ੍ਹੇ ਜਿਹੇ ਵਲ ਪੈ ਗਏ। ਘੇਰੇ ਦੇ ਵਿੱਚ ਵਰਕ ਹੋਇਆ ਹੈ, ਉੱਪਰ ਸਾਰੇ ਬੂਟੀ ਦਿੱਤੀ ਹੋਈ ਹੈ, ਹਨਾ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ।
ਬਹੁਤ ਹੀ ਸੋਹਣੀ ਨੈਕ ਲਾਈਨ ਦੇ ਵਿੱਚ ਵਰਕ ਕੀਤਾ ਹੈ। ਕਾਪਰ ਜਿਹਾ ਕਲਰ ਹੈ, ਪਿਓਰ ਦੇ ਵਿੱਚ ਸੂਟ ਬਣਿਆ ਹੋਇਆ ਤੇ ਸਲੀਵਸ ਹੈਵੀ ਰਹਿਣਗੀਆਂ, ਪੂਰੀਆਂ ਹੈਵੀ ਸਲੀਵਸ ਦੇ ਵਿੱਚ ਵਰਕ ਹੋਇਆ ਹੋਇਆ ਹੈ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਆ। ਇਹ ਵੀ ਭੈਣ ਨੇ ਆਪਣਾ ਇੱਕ ਡਿਜ਼ਾਈਨ ਦੇਖ ਕੇ ਉਹ ਤੋਂ ਆਰਡਰ ਕੀਤਾ ਸੀ। ਬੈਕ ਦੇ ਵਿੱਚ ਆਪਾਂ ਜਿਵੇਂ ਬੂਟੀ ਦਿੰਦੇ ਹੁੰਦੇ ਆ, ਸਾਰੀ ਬੈਕ ਦੇ ਵਿੱਚ ਬੂਟੀ ਆ। ਪਿਓਰ ਕਰੇਪ ਦੇ ਵਿੱਚ ਸੂਟ ਰਹੇਗਾ। ਬਹੁਤ ਹੀ ਸੋਹਣਾ ਸੂਟ ਆ, copper colour, pure crepe, tissue ਨਾਲ ਆਪਾਂ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਇਹਦੇ ਚਾਕ ਘੇਰੇ ਦਾ ਕੰਮ ਆ, ਬਹੁਤ ਹੀ ਸੋਹਣਾ ਲੱਗਣਾ। ਜਿਵੇਂ ਆਪਾਂ ਕਿਸੇ ਜਾਗੋ ਤੇ ਜਾਂ ਪਾਰਟੀ ਤੇ ਕਿਤੇ ਵੀ ਆਪਾਂ ਇਹਨੂੰ ਵੇਅਰ ਕਰਨਾ, ਬਹੁਤ ਹੀ ਸੋਹਣਾ ਲੱਗੂਗਾ ਬਣਿਆ ਪਾਇਆ ਹੋਇਆ ਇਹ ਸੂਟ। ਤੇ ਨਾਲ ਜਿਹੜਾ ਆਪਾਂ ਕੀਤਾ ਸ਼ਰਾਰਾ ਕਲੀਆਂ ਵਾਲਾ ਰੈਡੀ ਕੀਤਾ ਤੇ ਬਹੁਤ ਹੀ ਸੋਹਣਾ, ਉਹ ਵੀ ਜਿਵੇਂ ਵਰਕ ਵਾਲਾ, ਜਿਵੇਂ ਆਪਾਂ ਕਹਿੰਦੇ ਨੇ ਨਾ ਸਟੱਫ ਲੈ ਕੇ ਰੈਡੀ ਕੀਤਾ ਹੋਇਆ, ਵਰਕ ਵਾਲਾ ਸਟੱਫ ਲੈ ਕੇ ਆਪਾਂ ਇਹ ਸ਼ਰਾਰੇ ਨੂੰ ਰੈਡੀ ਕੀਤਾ ਹੋਇਆ। ਭੈਣ ਨੇ ਆਪਾਂ ਇੱਕ ਵੀਡੀਓ ਬਣਾ ਕੇ ਪਹਿਲਾਂ ਵੀ ਪਾਈ ਸੀਗੀ, ਉਸ ਨੂੰ ਦੇਖ ਕੇ ਆਪਣੇ ਕੋਲੋਂ ਇਹ ਪਸੰਦ ਕੀਤਾ। ਬਹੁਤ ਹੀ ਸੋਹਣਾ ਜਿਹਾ, ਜਿਵੇਂ ਇਹਦੇ ਵਿੱਚ ਸਾਰੇ ਦੇ ਵਿੱਚ ਜਾਲ ਵਰਕ ਹੋਇਆ ਹੈ ਸ਼ਰਾਰੇ ਦੇ ਵਿੱਚ, ਹਨਾ। ਇਹਦੇ ਨਾਲ ਡਿਫਰੈਂਟ ਚੀਜ਼ ਬਣ ਜਾਂਦੀ ਹੈ। ਜਿਵੇਂ ਆਪਾਂ ਇੱਦਾਂ ਕੁਝ ਵੀ ਬਣਵਾਉਂਦੇ ਆ ਨਾ, ਜਿਵੇਂ ਹੈਵੀ ਸ਼ਰਾਰੇ ਨਾਲ ਆਪਾਂ ਕੋਈ ਵਰਕ ਕੀਤੇ, ਸਟੱਫ ਦੇ ਨਾਲ ਇੱਦਾਂ ਵਰਕ ਕੀਤਾ ਹੋਇਆ, ਆਪਾਂ ਵਰਕ ਕਰਾ ਕੇ ਆਪਾਂ ਸੂਟ ਰੈਡੀ ਕਰਵਾਈਏ, ਬਹੁਤ ਹੀ ਸੋਹਣਾ ਲੱਗਦਾ ਇੱਦਾਂ ਬਣਿਆ ਹੋਇਆ, ਡਿਫਰੈਂਟ ਚੀਜ਼ ਬਣ ਜਾਂਦੀ ਆ, ਹਨਾ। ਕਿਉਂਕਿ ਇੰਨਾ ਹੈਵੀ ਵਰਕ ਆਪਾਂ ਜੇ ਕਰਵਾਉਂਦੇ ਹਾਂ ਤਾਂ ਸੂਟ ਬਹੁਤ ਕੋਸਟਲੀ ਪੈ ਜਾਂਦਾ ਜਿਵੇਂ ਆਪਾਂ ਸ਼ਰਾਰੇ ਤੇ ਕਰਵਾਈਏ। ਤੇ ਇਹਦਾ ਸ਼ਰਾਰਾ ਵਰਕ ਕੀਤਾ ਲੈ ਸਕਦੇ ਹਾਂ ਤੇ ਸ਼ਰਟ ਦੇ ਉੱਪਰ ਆਪਾਂ ਇਹਦਾ ਵਰਕ ਕਰਵਾ ਸਕਦੇ ਹਾਂ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਵਰਕ ਕੀਤਾ ਹੋਇਆ ਤੇ ਬਹੁਤ ਹੀ ਸੋਹਣਾ ਸੂਟ ਆ ਤੇ ਵਿੱਚ ਬਹੁਤ ਹੀ ਸੋਹਣੀ ਆਪਾਂ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਜਿਹੜਾ ਰਹੇਗਾ ਦੁਪੱਟਾ, ਬਹੁਤ ਹੀ ਸੋਹਣਾ ਆਪਾਂ ਪੈਨਲ ਵਰਕ ਪਾ ਕੇ ਦੁਪੱਟੇ ਨੂੰ ਰੈਡੀ ਕੀਤਾ ਹੋਇਆ। ਵਿੱਚ ਬਹੁਤ ਸੋਹਣੇ ਆਪਾਂ ਪੈਨਲ ਪਾਏ ਹੋਏ ਦੁਪੱਟੇ ਦੇ ਤੇ ਫੋਰ ਸਾਈਡ ਆਪਾਂ ਲੇਸ ਲਾਈ ਹੋਈ ਆ, ਫੋਰ ਸਾਈਡ ਆਪਾਂ ਲੇਸ ਲਾਈ ਆ ਤੇ ਵਿੱਚ ਆਪਾਂ ਸਾਰੇ ਲੈਸਾਂ ਦੇ ਪੈਨਲ ਦਿੱਤੇ ਹੋਏ ਆ। ਚਨੌਨ ਦਾ ਦੁਪੱਟਾ ਰਹੇਗਾ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਚਨੌਨ ਦਾ ਦੁਪੱਟਾ, ਫੋਰ ਸਾਈਡ ਲੇਸ, ਵਿੱਚ ਆਪਾਂ ਬਹੁਤ ਸੋਹਣੇ ਪੈਨਲ ਦਿੱਤੇ ਆ। ਤੁਸੀਂ ਇਦਾਂ ਦਾ ਕੋਈ ਵੀ ਸੂਟ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਅੱਜ ਵਾਲੇ ਸੂਟ ਬਹੁਤ ਹੀ ਸੋਹਣੇ ਨੇ, ਸਾਰੇ ਪਾਰਟੀ ਵੇਅਰ ਸੂਟ ਨੇ। ਵੀਡੀਓ ਦੇ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿਹੜਾ ਸੂਟ ਤੁਹਾਨੂੰ ਸੋਹਣਾ ਲੱਗਦਾ ਜ਼ਿਆਦਾ, ਹਨਾ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਆਪਣਾ ਫੇਸਬੁੱਕ ਤੇ ਵੀ ਪੇਜ ਬਣਿਆ ਹੋਇਆ। ਤੁਸੀਂ ਜੇ ਹਜੇ ਤੱਕ ਉਹਨੂੰ ਨਹੀਂ ਫੋਲੋ ਕਰਦੇ ਤਾਂ ਪਲੀਜ਼ ਉਹਨੂੰ ਵੀ ਫੋਲੋ ਕਰੋ। ਉਹਦੇ ਤੇ ਵੀ ਆਪਾਂ ਕਈ ਵੀਡੀਓ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਇੱਧਰ ਬਣ ਜਾਂਦੀਆਂ ਨੇ ਜਾਂ ਉੱਧਰ ਨਹੀਂ ਬਣਦੀਆਂ, ਹਨਾ। ਬਲੈਕ ਕਲਰ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਸੋਹਣਾ ਵਰਕ ਹੋਇਆ ਹੈ, ਘੇਰੇ ਦੇ ਵਿੱਚ ਵਰਕ ਰਹੇਗਾ ਤੇ ਬਹੁਤ ਹੀ ਪਿਆਰਾ ਜਿਹਾ ਇਹਦੇ ਨੈਕ ਦੇ ਉੱਪਰ ਵਰਕ ਹੋਇਆ, ਕੁੜਤਾ ਪੱਟੀ ਸਟਾਈਲ ਦੇ ਵਿੱਚ ਨਾ ਨੈਕ ਦੇ ਵਿੱਚ ਵਰਕ ਹੋਇਆ ਹੈ। ਬਹੁਤ ਹੀ ਸੋਹਣਾ ਵਰਕ ਆ ਬਲੈਕ ਦੇ ਉੱਪਰ, ਜਿਵੇਂ ਗੋਲਡਨ ਵਰਕ ਕੀਤਾ ਵੀ ਬਹੁਤ ਸੋਹਣਾ ਲੱਗਦਾ ਹੈ ਨਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਗਲੇ ਦਾ ਡਿਜ਼ਾਈਨ ਰਹੇਗਾ, ਬੜਾ ਸੋਹਣਾ ਕੁੜਤਾ ਪੱਟੀ ਦੇ ਕੇ ਆਪਾਂ ਵਿੱਚ ਇੱਕ ਬਾਰਡਰ ਦਿੱਤੀ ਹੋਈ ਆ, ਹਨਾ। ਤੇ ਸਲੀਵਸ ਦੇ ਉੱਪਰ ਬਹੁਤ ਸੋਹਣੀ ਬਾਰਡਰ ਆ, ਡਬਲ ਟ੍ਰਿਪਲ ਬਾਰਡਰ ਦੇ ਕੇ ਵਿੱਚ ਆਪਾਂ ਬੂਟੀਆਂ ਪਾਈਆਂ ਹੋਈਆਂ ਨੇ। ਬਹੁਤ ਹੀ ਸੋਹਣਾ ਕੰਮ ਆ, ਵਿੱਚ ਮੈਰੂਨ ਕਲਰ ਦਾ ਆਪਾਂ ਜਿਹੜਾ ਹੈਗਾ ਥ੍ਰੈਡ ਯੂਜ਼ ਕੀਤਾ ਹੋਇਆ। ਬਲੈਕ ਦੇ ਵਿੱਚ ਮੈਰੂਨ, ਮਜੰਟਾ, ਰੈੱਡ ਕਲਰ ਜੱਚਦੇ ਵੀ ਬਹੁਤ ਨੇ, ਹਨਾ। ਬਹੁਤ ਹੀ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ ਇਹਦੀਆਂ, ਨੈਕ ਲਾਈਨ ਵੀ ਬਹੁਤ ਸੋਹਣੀ ਬਣੀ ਹੋਈ ਹੈ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਆ ਇਹ ਬਣਿਆ ਹੋਇਆ। ਥੋੜਾ ਲੂਜ਼ ਫਿਟਿੰਗ 'ਚ ਇਹ ਸੂਟ ਬਣਿਆ ਹੋਇਆ, ਜਿਵੇਂ ਅੱਜ ਕੱਲ੍ਹ ਭੈਣਾਂ ਆਪਣੇ ਕੋਲ ਜ਼ਿਆਦਾ ਲੂਜ਼ ਫਿਟਿੰਗ ਵਾਲੇ ਸੂਟ ਬਣਵਾਉਂਦੀਆਂ ਨੇ। ਤੇ ਨਾਲ ਇਹਦੇ ਬਣੀ ਹੋਈ ਆ ਸਟ੍ਰੇਟ ਸਲਵਾਰ, ਸਲਵਾਰ ਦੇ ਪੌਂਚਿਆਂ ਤੇ ਵਰਕ ਰਹੇਗਾ।
ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਵੇਂ ਸਲਵਾਰ ਦੇ ਪੌਂਚਿਆਂ ਤੇ ਵਰਕ ਕੀਤਾ ਹੈ। ਵਿੱਚ ਆਪਾਂ ਪੈਚ ਲਗਾ ਕੇ ਨਾ ਉਹਦੇ ਉੱਪਰ ਆਪਾਂ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ, ਬੜੀਆਂ ਸੋਹਣੀਆਂ ਅੰਬੀਆਂ ਜਿਹੀਆਂ ਪਾਈਆਂ ਹੋਈਆਂ ਨੇ ਉੱਪਰ ਨੂੰ। ਮੈਰੂਨ ਕਲਰ ਦਾ ਪੈਚ ਲਾਇਆ, ਫਿਨਿਸ਼ਿੰਗ ਨਾਲ ਆਪਾਂ ਇਹਦੀ ਜਿਹੜੀ ਹੈਗੀ ਆ ਚੰਪਾ ਲੇਸ ਦੇ ਕੇ ਸਲਵਾਰ ਦੇ ਪੌਂਚਿਆਂ ਦੀ ਫਿਨਿਸ਼ਿੰਗ ਕੀਤੀ ਹੋਈ ਆ। ਜਿਹੜਾ ਰਹੂਗਾ ਦੁਪੱਟਾ, ਉਹ ਪਿਓਰ ਔਰਗੈਂਜ਼ਾ ਦਾ, ਬਹੁਤ ਹੀ ਸੋਹਣਾ ਜਿਹੜਾ ਦੁਪੱਟਾ ਆਪਾਂ ਟਾਈ ਡਾਈ ਦਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ ਨਾ, ਵਿੱਚ ਬਾਕਸ ਪਾਏ ਹੋਏ ਆ ਤੇ ਬੜੀ ਸੋਹਣੀ ਇਹਦੀ ਫਿਨਿਸ਼ਿੰਗ ਲਾ ਕੇ, ਪੱਟੀ ਲਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੈ, ਦੁਪੱਟੇ ਦੀ ਫਿਨਿਸ਼ਿੰਗ ਪੱਟੀ ਦੇ ਨਾਲ ਨਾ, ਨਾਲ ਆਪਾਂ ਇੱਕ ਲੈਸ ਐਡ ਕੀਤੀ ਆ। ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋ ਗਿਆ। ਵਰਕ ਵੀ ਬਹੁਤ ਸੋਹਣਾ ਲੱਗਦਾ, ਬਲੈਕ ਦੇ ਉੱਪਰ ਮੈਰੂਨ ਪੈਚ ਲਾ ਕੇ ਨਾ ਜਿਹੜਾ ਵਰਕ ਕੀਤਾ, ਬਹੁਤ ਹੀ ਸੋਹਣਾ ਲੱਗਦਾ। ਚਾਕਾਂ ਦੀ ਫਿਨਿਸ਼ਿੰਗ ਜਿਵੇਂ ਆਪਾਂ ਟਿਸ਼ੂ ਦੇ ਨਾਲ ਕਰਦੇ ਹੀ ਹੁੰਦੇ ਆ, ਉਦਾਂ ਹੀ ਕੀਤੀ ਹੋਈ ਹੈ ਇਹਦੀ ਵੀ। ਕਲਰ ਬਲੈਕ ਦੇ ਉੱਪਰ ਜਿਵੇਂ ਮੈਰੂਨ ਰੈੱਡ ਜੱਚਦੇ ਵੀ ਬਹੁਤ ਹੁੰਦੇ ਆ ਕਲਰ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਬਹੁਤ ਹੀ ਸੋਹਣਾ ਦੇਖ ਸਕਦੇ ਹੋ ਸੂਟ ਆ ਇਹ, ਨਿਊ ਡਿਜ਼ਾਈਨ ਰਹੇਗਾ। ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੈ, ਉੱਪਰ ਨੂੰ ਪੈਨਲ ਦਿੱਤੇ ਹੋਏ ਆ, ਕੁੜਤਾ ਪੱਟੀ ਸਟਾਈਲ ਦੇ ਵਿੱਚ ਨੈਕ ਬਣੀ ਹੋਈ ਆ, ਘੇਰੇ ਦਾ ਕੰਮ ਰਹੇਗਾ। ਡਾਰਕ ਤੇ ਲਾਈਟ ਦਾ ਕੰਬੀਨੇਸ਼ਨ ਆ ਤੇ ਬਹੁਤ ਹੀ ਸੋਹਣੇ ਦੇਖ ਸਕਦੇ ਹੋ ਆਪਾਂ ਇਹਦੇ ਚਾਕਾਂ ਕੋਲੇ ਮੋਰ ਪਾਏ ਹੋਏ ਆ। ਬਹੁਤ ਹੀ ਸੋਹਣਾ ਜਿਹਾ ਚਾਕਾਂ ਕੋਲੇ ਇਹਦੇ ਵਰਕ ਹੋਇਆ ਹੈ ਜਿਹੜਾ ਬਹੁਤ ਹੀ ਪਿਆਰਾ ਲੱਗ ਰਿਹਾ। ਜਿਹੜੀ ਸਲੀਵਸ ਰਹੂਗੀ, ਪੂਰੀ ਹੈਵੀ ਜਾਲ ਦੇ ਵਿੱਚ ਰਹੂਗੀ, ਬਹੁਤ ਹੀ ਸੋਹਣੀ। ਇਹਦੇ ਵਿੱਚ ਵੀ ਜਿਹੜੇ ਹੈਗੇ ਪੀਕੋਕ ਪਾਏ ਹੋਏ ਆ। ਬਹੁਤ ਹੀ ਸੋਹਣਾ ਕੰਮ ਹੋਇਆ ਹੈ ਸੂਟ ਦੇ ਵਿੱਚ, ਕਲਰ ਵੀ ਬਹੁਤ ਸੋਹਣੇ ਉੱਠ ਰਹੇ ਨੇ ਇਹਦੇ ਵਿੱਚ ਤੇ ਨਾਲ ਇਹਦੇ ਭਾਰੀ ਸਲਵਾਰ ਰਹੂਗੀ ਤੇ ਦੁਪੱਟਾ ਜਿਹੜਾ ਆਪਣਾ ਫੋਰ ਸਾਈਡ ਲੇਸ ਵਾਲਾ ਰਹੂਗਾ। ਪਿਓਰ ਚਨੌਨ ਦਾ ਦੁਪੱਟਾ ਲੇਸ ਲਾ ਕੇ ਆਪਣਾ ਉਹ ਰੈਡੀ ਕੀਤਾ ਹੋਇਆ। ਤੁਸੀਂ ਇਹਨੂੰ ਵੀ ਕਿਸੇ ਕਲਰ ਦੇ ਵਿੱਚ ਬਣਵਾ ਸਕਦੇ ਹੋ। ਇਹ ਸੈਮੀ ਕਰੇਪ ਦੇ ਵਿੱਚ ਬਣਿਆ ਹੋਇਆ ਸੂਟ ਆ ਤੇ ਇਹ ਨਿਊ ਕਰੇਪ ਆਈ ਆ ਜਿਹੜੀ ਆਪਾਂ ਹੁਣ ਯੂਜ਼ ਕਰਨ ਲੱਗੇ ਆ ਨਾ। ਪਹਿਲਾਂ ਜਿਵੇਂ ਕਹਿੰਦੇ ਸੀ ਉਹਦੀ ਕਰੇਪ ਦੀ ਥੋੜ੍ਹੀ ਜਿਹੀ ਕੰਪਲੇਂਟ ਆਉਂਦੀ ਆ, ਬਹੁਤ ਵਧੀਆ ਕਰੇਪ ਆ, ਇਹਦੀ ਕੋਈ ਕੰਪਲੇਂਟ ਨਹੀਂ ਆਉਂਦੀ ਗੀ। 80 ਗ੍ਰਾਮ ਕਰੇਪ ਜਿਹਨੂੰ ਆਪਾਂ ਕਹਿੰਦੇ ਨੇ, ਉਹ ਵਾਲੀ ਸੈਮੀ ਕਰੇਪ ਆ। ਹਾਂਜੀ, ਨੈਕਸਟ ਸੂਟ ਆਪਣਾ। ਹਾਂਜੀ, ਨੈਕਸਟ ਸੂਟ ਬਹੁਤ ਹੀ ਸੋਹਣਾ ਆਪਾਂ ਬੋਟਲ ਗ੍ਰੀਨ ਕਲਰ ਦੇ ਵਿੱਚ ਬਣਾਇਆ ਇਹ ਸੂਟ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈ, ਉੱਪਰ ਸਾਰੇ ਪੂਰਾ ਜਾਲ ਦਿੱਤਾ, ਵਿੱਚ ਪਿੰਕ ਕਲਰ ਦਾ ਆਪਾਂ ਟੱਚ ਦਿੱਤਾ ਹੋਇਆ। ਬਹੁਤ ਹੀ ਸੋਹਣਾ ਇਹਦਾ ਉੱਪਰ ਤੱਕ ਜਿਵੇਂ ਹੈਗਾ ਆਪਣਾ ਜਾਲ ਵਰਕ ਹੋਇਆ ਹੈ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਇਹ, ਨਿਊ ਡਿਜ਼ਾਈਨ ਰਹੇਗਾ ਤੇ ਚਾਕਾਂ ਦੀ ਫਿਨਿਸ਼ਿੰਗ ਆਪਾਂ ਪਿੰਕ ਕਲਰ ਦੇ ਨਾਲ ਕੀਤੀ ਹੋਈ ਆ। ਸੈਮੀ ਸਟੱਫ ਦੇ ਵਿੱਚ ਬਣਿਆ ਹੋਇਆ ਇਹ, ਨੈਕ ਲਾਈਨ ਦੇ ਉੱਪਰ ਵੀ ਪੂਰਾ ਜਾਲ ਹੀ ਰਹੇਗਾ ਤੇ ਸਲੀਵਸ ਇਹਦੀਆਂ ਹੈਵੀ ਬਣੀਆਂ ਹੋਈਆਂ ਨੇ, ਪੂਰੀਆਂ ਹੈਵੀ ਸਲੀਵਸ, ਉਹਦੇ ਵਿੱਚ ਵੀ ਆਪਾਂ ਪਿੰਕ ਕਲਰ ਦੇ ਫਲਾਵਰ ਯੂਜ਼ ਕੀਤੇ ਹੋਏ ਆ। ਬਹੁਤ ਹੀ ਸੋਹਣਾ ਲੱਗ ਰਿਹਾ ਵਰਕ ਕੀਤਾ। ਬੋਟਲ ਗ੍ਰੀਨ ਕਲਰ ਆ, ਸੈਮੀ ਸਟੱਫ ਰਹੇਗਾ ਇਹ, ਸੈਮੀ ਸਿਲਕ ਆ ਤੇ ਬੈਕ ਤੇ ਆਪਾਂ ਬੂਟੀ ਦਿੱਤੀ ਹੋਈ ਆ, ਬੈਕ ਤੇ ਆਪਾਂ ਸਾਰੇ ਬੂਟੀ ਪਾਈ ਹੋਈ ਆ। ਬਹੁਤ ਹੀ ਸੋਹਣਾ ਜਿਹਾ ਇਹ ਕਲਰ ਆ, ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਆ ਮੂੰਗੀਆ ਗ੍ਰੀਨ ਕਲਰ ਵੀ ਚੱਲ ਰਿਹਾ ਤੇ ਨਾਲ ਇਹਦੀ ਜਿਹੜੀ ਹੈਗੀ ਆ ਸਟ੍ਰੇਟ ਸਲਵਾਰ ਆ, ਨਿਊ ਡਿਜ਼ਾਈਨ ਆ ਇਹ ਤੇ ਨਾਲ ਆਪਾਂ ਸਟ੍ਰੇਟ ਸਲਵਾਰ, ਉਹਦੇ ਤੇ ਵੀ ਆਪਾਂ ਹੈਵੀ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਹੈਵੀ ਵਰਕ ਸਲਵਾਰ ਦੇ ਉੱਪਰ ਹੋਇਆ ਹੋਇਆ ਵਾ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਬਹੁਤ ਹੀ ਸੋਹਣਾ ਭੈਣ ਨੇ ਜਿਵੇਂ ਆਪਾਂ ਨੂੰ ਕਲਰ ਦੀ ਵੀ ਪਿਕਚਰ ਭੇਜੀ ਸੀ ਤੇ ਆਪਾਂ ਨੂੰ ਸਟਾਈਲ ਦੀ ਵੀ ਪਿਕਚਰ ਭੇਜੀ ਸੀ। ਬਹੁਤ ਹੀ ਸੋਹਣਾ ਜਿਵੇਂ ਇਹ ਡਿਜ਼ਾਈਨ ਬਣ ਕੇ ਜਾ ਰਿਹਾ। ਸਲਵਾਰ ਦੇ ਪੌਂਚਿਆਂ ਤੇ ਵੀ ਬਹੁਤ ਹੈਵੀ ਵਰਕ ਹੋਇਆ ਹੈ। ਦੁਪੱਟਾ ਜਿਹੜਾ ਆਪਾਂ ਚਨੌਨ ਦਾ ਦੁਪੱਟਾ, ਸਿਰਫ ਆਪਾਂ ਲੇਸ ਲਾ ਕੇ ਤੇ ਵਿੱਚ ਛੋਟੀ ਛੋਟੀ ਬੂਟੀ ਦੇ ਕੇ ਆਪਾਂ ਉਹਨੂੰ ਵਰਕ ਕੀਤਾ ਹੋਇਆ ਵਾ।